ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ Nawanshahr ਵੱਲੋਂ ਅੱਜ ਦਾਣਾ ਮੰਡੀ ਵਿੱਚ ਅਠਾਰ੍ਹਵਾਂ ਮਹਾਨ ਸੰਤ ਸੰਮੇਲਨ ਇੱਕ ਸੰਮੇਲਨ ਇੱਕ ਸੌ ਅੱਠ ਸੰਤ ਸ੍ਰੀ ਨਿਰੰਜਨ ਦਾਸ ਜੀ ਡੇਰਾ ਸੱਚਖੰਡ ਬੱਲਾਂ ਵਾਲਿਆਂ ਦੀ ਅਗਵਾਈ ਵਿੱਚ ਦਾਣਾ ਮੰਡੀ ਵਿੱਚ ਕਰਵਾਇਆ ਗਿਆ। ਇਸ ਸੰਤ ਸੰਮੇਲਨ ਦੌਰਾਨ ਸਵੇਰ ਵੇਲੇ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਜੀ ਦੇ ਭੋਗ ਪਾਏ ਗਏ। ਉਸ ਤੋਂ ਬਾਅਦ ਮਿਸ਼ਨਰੀ ਗਾਇਕ ਐਸ ਐਸ ਆਜ਼ਾਦ ਵੱਲੋਂ ਪ੍ਰੋਗਰਾਮ ਪੇਸ਼ ਕੀਤਾ ਗਿਆ। ਬਾਅਦ ਵਿੱਚ ਵਿਸ਼ਾਲ ਸੰਤ ਸੰਮੇਲਨ ਦੌਰਾਨ ਸੰਤ ਨਿਰੰਜਨ ਦਾਸ ਜੀ ਡੇਰਾ ਸੱਚਖੰਡ ਬੱਲਾਂ ਵਾਲੇ, ਸੰਤ ਪ੍ਰੀਤਮ ਦਾਸ ਜੀ ਸੰਗਤਪੁਰ ਵਾਲੇ, ਸੰਤ ਗੁਰਦੀਪ ਗਿਰੀ ਜੀ ਪਠਾਨਕੋਟ ਵਾਲੇ, ਸੰਤ ਪ੍ਰੀਤਮ ਦਾਸ ਜੀ ਸੰਗਤਪੁਰ ਵਾਲੇ, ਸੰਤ ਹਰਵਿੰਦਰ ਦਾਸ ਈਸਪੁਰ ਵਾਲੇ, ਸੰਤ ਪੱਪਲ ਸ਼ਾਹ ਭਰੋ ਮਜਾਰੇ ਵਾਲੇ, ਸੰਤ ਲੇਖਰਾਜ ਜੀ ਡੇਰਾ ਸੱਚਖੰਡ ਬੱਲਾਂ ਵਾਲਿਆਂ ਵਾਲਿਆਂ ਨੇ ਸੰਤ ਸੰਮੇਲਨ ਦੌਰਾਨ ਆਈਆਂ ਸੰਗਤਾਂ ਨੂੰ ਪ੍ਰਵਚਨ ਕਰਦਿਆਂ ਆਖਿਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਮੁੱਚੀ ਮਾਨਵਤਾ ਲਈ ਸੰਘਰਸ਼ ਕੀਤਾ ਤੇ ਬਾਣੀ ਜੋੜਿਆ ਤੇ ਸਾਨੂੰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਦਰਸਾਏ ਮਾਰਗ ਅਪਣਾ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ ਤੇ ਸੰਗਤ ਨੂੰ ਬੇਨਤੀ ਕੀਤੀ ਕਿ ਆਪਣੇ ਮਹਾਂਪੁਰਸ਼ਾਂ, ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ ਹੈ। ਇਸ ਮੌਕੇ ਟਰਸਟ ਦੇ ਪ੍ਰਧਾਨ ਸਤਪਾਲ ਸਾਹਲੋਂ ਨੇ ਸਮੂਹ ਸੰਗਤਾਂ ਦਾ ਇਸ ਸੰਤ ਸੰਮੇਲਨ ਵਿੱਚ ਸ਼ਾਮਲ ਹੋਣ ਲਈ ਧੰਨਵਾਦ ਕੀਤਾ ਤੇ ਸੰਗਤ ਵਾਸਤੇ ਚਾਹ ਪਕੌੜੇ ਤੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਪਰਮਜੀਤ ਮਹਾਲੋਂ, ਨਿਰਮਲ ਭੰਗਲਾ, ਜੋਗਿੰਦਰ ਸਿੰਘ ਮੈਂਗੜਾ, ਮਾਸਟਰ ਮੱਖਣ ਬਖਲੌਰ, ਗਾਇਕ ਰਾਜ ਦੰਦਰਾਲ, ਗਾਇਕ ਜਗਦੀਸ਼ ਜਾਡਲਾ, ਡਾਕਟਰ ਗੁਰਨਾਮ ਚਾਹਲਾ, ਪਿਆਰਾ ਰਾਮ ਰਾਹੋਂ, ਜੋਗਾ ਸਿੰਘ ਜਿੰਦੋਵਾਲ, ਹਰਮੇਸ਼ ਥਾਂਦੀਆਂ, ਰਾਮ ਸਿੰਘ ਢਾਹਾਂ, ਰੋਸ਼ਨ ਲਾਲ ਛੋਕਰਾ, ਰਾਮ ਆਸਰਾ Nawanshahr, ਦਰਸ਼ਨ ਲਾਲ, ਅਸ਼ੋਕ ਕੁਮਾਰ ਜਾਡਲਾ, ਅਮਨਦੀਪ ਸੱਲਨ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਬੱਗਾ ਸੇਲਕੀਆਣਾ ਵੱਲੋਂ ਕਵਰੇਜ ਕੀਤੀ ਹੋਈ ਇਹ ਵਿਸ਼ੇਸ਼ ਪ੍ਰੋਗਰਾਮ ਦੀ ਝਲਕ ਤੇ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚੇ। ਸਾਡੀ ਰਿਕੁਐਸਟ ਹੈ ਕਿ ਵੀਡੀਓ ਨੂੰ ਚਲਦੇ ਚਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਕੋਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਇਲਾਵਾ ਬਾਕੀ ਜ਼ਿਲ੍ਹਿਆਂ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚੇ। ਤੁਸੀਂ ਵੀ ਭੇਜ ਸਕਦੇ ਹੋ Nawanshahr Doaba YouTube channel ਤੇ ਕੋਈ ਵੀ ਖਬਰ, ਕੋਈ ਵੀ ਰਿਪੋਰਟ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਸਾਡਾ WhatsApp number ਹੈ। ਤੁਸੀਂ ਇਸ ਨੰਬਰ ਦੇ ਉੱਪਰ ਕਿਸੇ ਵੀ ਪ੍ਰੋਗਰਾਮ ਦੀ ਕੋਈ ਵੀ ਤੁਸੀਂ ਖੁਦ ਕਵਰੇਜ ਕਰਕੇ ਸਾਨੂੰ ਰਿਪੋਰਟ ਭੇਜ ਸਕਦੇ ਹੋ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਸਤਨਾਮ।
ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸੋ ਜਨ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵੱਡੇ ਭਾਗਾਂ ਵਾਲੇ ਹੋ ਜੋ ਕਿ ਅੱਜ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਰਹੇ ਹੋ। ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਜੋ ਕਿ Nawanshahr, ਜੋ ਕਿ ਇਹਨਾਂ ਵੱਲੋਂ ਅੱਜ ਅਠਾਰ੍ਹਵਾਂ ਮਹਾਨ ਸੰਤ ਸੰਮੇਲਨ ਡੇਰਾ ਸੱਚਖੰਡ ਬੱਲਾ ਦੇ ਮੌਜੂਦਾ ਗੱਦੀ ਨਸ਼ੀਨ ਉਹਨਾਂ ਦਾ ਆਸ਼ੀਰਵਾਦ। ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ, ਸਤ ਪਾਖੇ ਰਵਿਦਾਸ।
ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਕੁਝ ਮਿੰਟ
ਚੰਦਨ ਬਣ ਜਾਣਾ ਸੀ ਸਤਸੰਗ ਦੇ ਵਿੱਚ ਜੇ ਆਉਂਦਾ, ਚੰਦਨ ਬਣ ਜਾਣਾ ਸੀ ਸਤਸੰਗ ਦੇ ਵਿੱਚ ਜੇ ਆਉਂਦਾ, ਚੰਦਨ ਬਣ ਜਾਣਾ।
ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪੋ ਆਪਣੀ ਥਾਂ ਦੇ ਉੱਤੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਚੰਦ ਮਿੰਟ ਦੇ ਲਈ ਹੋਰ ਜਿਹੜਾ ਸਮਾਗਮ ਆ ਉਹ ਚੱਲਣਾ ਹੈ। ਕੁਝ ਮਿੰਟਾਂ ਦੇ ਵਿੱਚ ਇਸ ਦੀ ਸਮਾਪਤੀ ਹੋ ਜਾਣੀ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਜਿਹੜਾ ਸਥਾਨ ਆ ਉਹ ਗ੍ਰਹਿਣ ਕਰੋ, ਜਿੱਥੇ ਸਵੇਰ ਦੇ ਆਪਾਂ ਬੈਠੇ ਆ। ਕੁਝ ਮਿੰਟ ਲਈ ਹੋਰ ਆਪਾਂ ਜਿਹੜਾ ਸੰਗਤ ਹੈ, ਸਰਵ ਸਤਸੰਗ ਹੈ, ਇਹ ਸਰਵਣ ਕਰਨਾ ਹੈ। ਸੋ ਬਹੁਤ ਬਹੁਤ ਮਿਹਰਬਾਨੀ ਹੋਵੇਗੀ।
ਚੰਦਨ ਬਣ ਜਾਣਾ ਸੀ ਸਤਸੰਗ ਦੇ ਵਿੱਚ ਜੇ ਆਉਂਦਾ, ਚੰਦਨ ਬਣ ਜਾਣਾ ਸੀ ਸਤਸੰਗ ਦੇ ਵਿੱਚ ਜੇ ਆਉਂਦਾ, ਸਤਸੰਗ ਦੇ ਵਿੱਚ ਜੇ ਆਉਂਦਾ, ਮੈਂ ਮੇਰੀ ਮਾਰ ਮੁਕਾਉਂਦਾ, ਮੈਂ ਮੇਰੀ ਮਾਰ ਮੁਕਾਉਂਦਾ, ਸਤਸੰਗ ਦੇ ਵਿੱਚ ਜੇ ਆਉਂਦਾ, ਚੰਦਨ ਬਣ ਜਾਣਾ ਸੀ ਸਤਸੰਗ ਦੇ ਵਿੱਚ ਜੇ ਆਉਂਦਾ, ਚੰਦਨ ਬਣ ਜਾਣਾ।
ਦਾ ਜੀਵਨ ਸਫਲ ਹੋ ਜਾਏਗਾ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਸਤਿਗੁਰੂ ਕਬੀਰ ਜੀ ਮਹਾਰਾਜ ਉਹਨਾਂ ਦੇ ਪਰਥਾਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ, ਕਹਿੰਦੇ ਹਰ ਦਾ ਸਿਮਰਨ ਕੀਤਾ, ਸਾਰੇ ਸੰਸਾਰ ਦੇ ਵਿੱਚ ਵਿਖਿਆਤ ਹੋ ਗਏ। ਹੇ ਜੀਵ, ਤੂੰ ਵੀ ਸੰਤਾਂ ਦੀ ਸੰਗਤ ਕਰੇਗਾ ਤੇ ਤੇਰਾ ਵੀ ਜੀਵਨ ਸਫਲ ਹੋ ਜਾਏਗਾ। ਰੰਗ ਦੇ ਨਾਮ ਵਿੱਚ ਚੋਲਾ ਗੁਰੂ ਜੀ ਮੇਰਾ, ਰੰਗ ਦੇ ਨਾਮ ਵਿੱਚ ਚੋਲਾ, ਰੰਗ ਦੇ ਨਾਮ ਵਿੱਚ ਚੋਲਾ ਗੁਰੂ ਜੀ ਮੇਰਾ, ਰੰਗ ਦੇ ਨਾਮ ਵਿੱਚ ਚੋਲਾ।
ਰੰਗ ਦੇ ਨਾਮ ਵਿੱਚ ਚੋਲਾ ਗੁਰੂ ਜੀ ਮੇਰਾ, ਰੰਗ ਦੇ ਨਾਮ ਵਿੱਚ ਚੋਲਾ, ਰੰਗ ਦੇ ਨਾਮ ਵਿੱਚ ਚੋਲਾ ਗੁਰੂ ਜੀ ਮੇਰੇ, ਰੰਗ ਦੇ ਨਾਮ ਵਿੱਚ ਚੋਲਾ।
ਦਾਸ ਗੁਰੂ ਸਰਵਣ ਦਾਸ, ਹਰੀਦਾਸ ਗੁਰ ਜੋਏ। ਸੋ ਹਮਰੀ ਰਖਿਆ ਕਰੇ, ਬਿਗਨ ਨ ਲਾਗੈ ਕੋਇ। ਧੰਨ ਧੰਨ ਸਤਿਗੁਰੂ ਗਰੀਬ ਦਾਸ, ਬੰਦੋ ਨਿਤ ਸੁਬਹ ਸ਼ਾਮ। ਚਰਨ ਕਵਲ ਕੋ ਦੰਡਵਤ, ਕੋਟ ਕੋਟ ਪ੍ਰਣਾਮ। ਦੇ ਰਚੇਤਾ, ਚੌ ਜੁਗਾਂ ਦੇ ਮਾਲਕ, ਗੁਰੂਆਂ ਦੇ ਗੁਰੂ ਸਾਹਿਬ ਇਕਬਾਲ ਸਾਹਿਬ ਸਤਿਗੁਰੂ ਰਵਿਦਾਸ ਸੁਆਮੀ ਅੰਤਰਜਾਮੀ ਸਤਿਗੁਰੂ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੀ ਗੋਦ ਵਿੱਚ ਬੈਠ ਕਰਕੇ ਆਦਰਣੀय ਗੁਰਦੇਵ ਸਤਿਗੁਰੂ ਸਵਾਮੀ ਤੋਂ ਬਾਣੀ ਦੇ ਵਿੱਚ ਉਚਾਰਨ ਕੀਤੀ ਹੈ। ਬੜੇ ਬੜੇ ਵਿਦਵਾਨਾਂ ਨੇ ਸਾਹਿਬ ਜੀ ਦੀ ਉਪਮਾ, ਸਾਹਿਬ ਜੀ ਦੀ ਤੁਲਨਾ ਉਸ ਪਰਮਪਿਤਾ ਪ੍ਰਮਾਤਮਾ ਤੋਂ ਬਹੁਤ ਹੀ ਸ਼ਰਧਾ ਅਤੇ ਸਤਿਕਾਰ ਸਹਿਤ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਹੈ। ਮੈਂ ਅੱਜ ਦੇ ਇਸ ਦਿਨ ਦੀਆਂ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੇਰੇ ਤੋਂ ਪਹਿਲੇ ਮਹਾਪੁਰਸ਼ਾਂ ਦੇ ਪ੍ਰਵਚਨ ਹੋਏ। ਮਹਾਪੁਰਸ਼ਾਂ ਨੇ ਸਤਿਗੁਰੂ ਦੀ ਬਾਣੀ ਦੇ ਆਧਾਰ ਤੇ ਆਪਣੇ ਆਪਣੇ ਪ੍ਰਵਚਨ ਕੀਤੇ, ਆਪਣੀ ਆਪਣੀ ਰਸਨਾ ਤੋਂ ਸਤਿਗੁਰੂ ਦੀ ਉਪਮਾ।
ਤੇ ਜਨਤਕ ਟੀਵੀ ਇਹ ਵੀ ਬੜੀ ਬਖੂਬੀ ਦੇ ਨਾਲ ਆਪਣਾ ਰੋਲ ਅਦਾ ਕਰ ਰਿਹਾ।
ਘਟਾਰੋਂ ਤੋਂ ਬਾਈ ਸੌ ਰੁਪਈਆ ਤੇ ਸਤਨਾਮ ਫੌਜੀ ਦੇ ਪਰਿਵਾਰ ਵੱਲੋਂ ਪੰਜ ਹਜ਼ਾਰ ਰੁਪਈਆ। ਸੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਲੰਗਰ ਦੇ ਵਿੱਚ ਆਪਣੀ ਨੇਕ ਕਮਾਈ ਦੇ ਵਿੱਚੋਂ ਸੇਵਾਵਾਂ ਪਾਈਆਂ। ਸੋ ਹੁਣ ਸ਼੍ਰੀ ਇੱਕ ਸੌ ਸੰਤ ਪ੍ਰੀਤਮ ਦਾਸ ਜੀ ਸੰਗਤ।
ਤੇ ਨਰ ਦੋਜਕ ਜਾਏਂਗੇ। ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ, ਜਿਨ੍ਹਾਂ ਦੀ ਸਰਪ੍ਰਸਤੀ ਦੇ ਹੇਠ Nawanshahr Doaba ਵੱਲੋਂ ਅਠਾਰਵਾਂ ਮਹਾਨ ਸੰਤ ਸੰਮੇਲਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਯਾਦ ਦੇ ਅੰਦਰ ਮਨਾਇਆ ਜਾ, ਬਹੁਤ ਭਾਗਾਂ ਵਾਲੀਆਂ ਸੰਗਤਾਂ।
ਤੁਸੀਂ ਹੁਣ ਥੋੜਾ ਜਿਹਾ ਅੱਗੇ ਨੂੰ ਹੋ ਜਾਓ, ਕਿੱਥੇ ਦੀ ਕਿੱਥੇ ਬਣਾਉਣੀ।
ਚੰਦਨ ਦਾ ਬਹੁਤ ਸਾਰਾ ਕੀਮਤੀ ਸਮਾਨ ਬਣਦਾ। ਪਹਿਲੇ ਸਮਿਆਂ ਦੇ ਵਿੱਚ ਇਹਦੀਆਂ ਚੌਂਕੀਆਂ ਬਣਦੀਆਂ, ਸਿੰਗਾਰ ਬਕਸ ਬਣਦੇ, ਇਹਦੇ ਕੰਘੇ ਬਣਦੇ। ਅੱਜ ਵੀ ਇਹਦੀਆਂ ਅਗਰਬੱਤੀਆਂ, ਇਹਦਾ ਸਾਬਣ ਮਹਿੰਗੇ ਰੇਟਾਂ 'ਚ ਮਿਲਦਾ ਹੈ। ਚੰਦਨ ਹਿੰਦੂ ਪੂਜਾ ਸਮੱਗਰੀ 'ਚ ਵਿਸ਼ੇਸ਼ ਸਥਾਨ ਰੱਖਦਾ। ਚੰਦਨ ਕਈ ਦੇਸੀ ਦਵਾਈਆਂ 'ਚ ਵੀ ਇਸਤੇਮਾਲ ਹੁੰਦਾ ਹੈ। ਇਸੇ ਕਰਕੇ ਚੰਦਨ ਦੀ ਬਹੁਤ ਜ਼ਿਆਦਾ ਕੀਮਤ ਹੈ, ਕਿਉਂਕਿ ਇਹਦੇ 'ਚ ਸੁਗੰਧ ਹੈ। ਅਗਰ ਕਿਤੇ ਬਾਜ਼ਾਰ ਵਿੱਚੋਂ ਚੰਦਨ ਖਰੀਦਣ ਲਈ ਜਾਈਏ ਤੇ ਗ੍ਰਾਮਾਂ ਦੇ ਹਿਸਾਬ ਦੇ ਨਾਲ ਮਿਲਦਾ ਹੈ। ਤੋ ਬਾਣੀ ਦੇ ਵਿੱਚ ਆਇਆ ਹੈ, ਸਤਿਗੁਰ ਜੀ ਤੁਸੀਂ ਚੰਦਨ ਦੀ ਤਰ੍ਹਾਂ ਸੋ। ਜਿਸ ਤਰ੍ਹਾਂ ਉਹ ਚੰਦਨ ਹੈ, ਬੜਾ ਕੀਮਤੀ ਹੈ, ਸੁਗੰਧਿਤ ਹੈ, ਪਰ ਹਮ ਰਿੰਡ ਵਾਪਰੇ।
ਹਰੀਦਾਸ ਗੁਰੂ ਜੋ ਸੋ ਹਮਾਰੀ ਰਕਸ਼ਾ ਕਰੇ, ਬਿਗਨ ਨ ਲਾਗੇ ਕੋਇ। ਧੰਨ ਧੰਨ ਸਤਿਗੁਰੂ ਗਰੀਬਦਾਸ, ਹਮ ਤੇ ਨਰ ਦੋਜਖੀ ਜਾਏਂਗੇ, ਸਤ ਭਾਖੇ ਰਵਿਦਾਸ। ਤੇ ਨਰ ਦੋਜਖੀ ਜਾਏਂਗੇ, ਸਤ ਭਾਖੇ ਰਵਿਦਾਸ।
ਕਿੱਥੇ ਕਿੱਥੇ ਗਏ, ਗੱਲ ਨਹੀਂ ਬਣੀ। ਗੱਲ ਬਣੀ ਤੇ ਗੁਰੂ ਰਵਿਦਾਸ ਹੋਇਆ, ਐਸੇ ਮੇਰਾ ਮਨ ਵਿਖਿਆ ਵਿਮੋਹਿਆ,
ਐਸੇ ਮੇਰਾ ਮਨ ਵਿਖਿਆ ਬੇਮੋਹਿਆ, ਐਸੇ ਮੇਰਾ ਮਨ ਵਿਖਿਆ ਬੇਮੋਹਿਆ।
ਨੇ। ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ
ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ।
ਜੋੜੀ
ਅਸੀਂ ਵਿਛੜੇ ਜਨਮਾਂ ਤੋਂ ਦਾਤਿਆ ਹੁਣ ਚਰਨਾਂ ਨਾਲ ਜੋੜੀ, ਦਾਤਿਆ ਹੁਣ ਚਰਨਾਂ ਨਾਲ ਜੋੜੀ।
ਜਿਸ ਦੇ ਸਿਰ ਹੱਥ ਹੋਵੇ ਤੇਰਾ,
ਉਹਨਾਂ ਤੋਂ ਦਾਤਿਆ ਹੁਣ ਚਰਨਾਂ ਨਾਲ ਜੋੜੀ।
ਜੀ ਲੱਖਾਂ ਸੰਗਤ ਉਹ ਤਾਂ ਗੰਢਦਾ ਏ ਤਕਦੀਰਾਂ ਨੂੰ। ਹੱਥੀਂ ਕਿਰਤ ਕਮਾਈ ਕਰਦੇ ਨੇ, ਮੁਖੋਂ ਹਰ ਹਰ ਬਾਣੀ ਪੜ੍ਹਦੇ ਨੇ। ਮੇਰਾ ਸਤਿਗੁਰ ਯਾਰ ਗਰੀਬਾਂ ਦਾ, ਇਸ ਗੱਲ ਦਾ ਦਾਅਵਾ ਕਰਦੇ ਨੇ। ਜੋ ਪੈ ਹਮ ਨਾ ਪਾਪ ਕਰੰਤਾ, ਆਹੇ ਅਨੰਤਾ। ਕਨਕ ਕਟਕ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹੋ ਰਵਿਦਾਸ ਪਰੋ ਤੇਰੀ ਸਾਬਾ, ਕਰਨਾ ਬਿਲਾਵਾ ਮੋਹਿ ਨਾ ਵਿਸਾਰੀ। ਚਰਨ ਨ ਛਾਡੂ ਸਰੀਰ ਗਲ ਜਾਈ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੇਰੀ ਸੰਗਤ ਪਹੁੰਚ ਸੋਚ ਦਿਨ ਰਾਤੀ, ਮੇਰੀ ਸੰਗਤ ਪਹੁੰਚ ਸੋਚ ਦਿਨ ਰਾਤੀ, ਮੇਰਾ ਤੇਰਾ ਮੋਹਿ ਨਾ ਵਿਸਾਰੋ ਮੈਂ।
ਜਨ ਤੇਰਾ ਰਾਮ ਗੁਸਈਆ ਜੀ ਕੇ ਜੀਵਣਾ, ਰਾਮ ਗੁਸਈਆ ਜੀ ਕੇ ਜੀਵਣਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੇਰੀ ਹਰੋ ਬਿਪਤ ਜਨ ਕਰੋ ਸਫਾਈ।
ਮਹਾਰਾਜ ਦੀ ਪਾਵਨ ਬਾਣੀ ਦਾ ਆਨੰਦ ਮਾਣ ਰਹੇ ਹੋ। ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਟਰਸਟ, ਜਿਨ੍ਹਾਂ ਵੱਲੋਂ ਇਹ ਅਠਾਰਵਾਂ ਮਹਾਨ ਸੰਤ ਸੰਮੇਲਨ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਡੇਰਾ ਸੱਚਖੰਡ ਬੱਲਾਂ ਤੋਂ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਮਹਾਰਾਜ ਸੰਤ ਨਿਰੰਜਨ ਦਾਸ ਜੀ ਮਹਾਰਾਜ ਆਪ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈ।
ਦਾਸ ਜੀ ਮਹਾਰਾਜ ਜੀ, ਗੱਦੀ ਨਸ਼ੀਨ ਡੇਰਾ ਸੰਤ ਸਰਵਣ ਦਾਸ ਜੀ ਸੱਚਖੰਡ ਵੱਲਾਂ, ਉਹਨਾਂ ਦੀ ਸਾਰਾ ਦੇਣ ਦੇ ਲਈ ਮਹਾਂਪੁਰਸ਼ ਮੰਚ ਤੇ ਪਹੁੰਚ ਗਏ ਨੇ। ਸੋ ਮੈਂ ਸਮੁੱਚੀਆਂ ਨਵਾਂਸ਼ਹਿਰ ਇਲਾਕੇ ਦੀਆਂ ਸੰਗਤਾਂ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਸਾਡੇ ਨਿਮਾਣਿਆਂ ਜਿਹਾ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਹੈ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੱਤੇ ਹਨ। ਸੋ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਦੋ ਹਜ਼ਾਰ ਪੰਜ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਤੇ ਉਹਨਾਂ ਦੀ ਵਿਚਾਰਧਾਰਾ ਤੇ ਕੰਮ ਕਰਦਾ ਆ ਰਿਹਾ ਹੈ। ਸੋ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਨਵਾਂਸ਼ਹਿਰ ਦੇ ਵਿੱਚ ਸਾਰੇ ਜਿਹੜੇ ਕਾਰਜ ਆ ਉਹ ਚੱਲ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ।
ਮਹਾਂਪੁਰਸ਼ਾਂ ਦੇ ਨਾਲ ਸ਼੍ਰੀ ਇੱਕ ਸੌ ਅੱਠ ਸੰਤ ਲੇਖਰਾਜ ਜੀ, ਜਿਹੜੇ ਕਿ ਅਕਸਰ ਉਹਨਾਂ ਦੇ ਨਾਲ ਹੀ ਵੱਖ-ਵੱਖ ਸਥਾਨਾਂ ਤੇ ਜਾ ਕੇ ਸੰਤ ਸੰਮੇਲਨਾਂ ਦੇ ਵਿੱਚ ਜਾਂ ਹੋਰ ਸਮਾਗਮਾਂ ਦੇ ਵਿੱਚ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ, ਉਹਨਾਂ ਦੇ ਵਿਚਾਰਧਾਰਾ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਨਾਲ ਡੇਰੇ ਦੇ ਸੇਵਾਦਾਰ ਸ਼੍ਰੀ ਵਰਿੰਦਰ ਬੱਬੂ ਜੀ, ਕੇਸ਼ਵ ਜੀ ਆਦਿ ਸਾਰਿਆਂ ਦਾ ਅਸੀਂ ਬਹੁਤ ਬਹੁਤ ਦਿਲ ਤੋਂ ਜਿਹੜਾ ਧੰਨਵਾਦ ਕਰਦੇ ਹਾਂ।